ਜਦ ਤੱਕ ਕੀੜੇ ਪੈਣ, ਮੇਰੀ ਕੁੜੀਆਂ ਦੀ ਜ਼ਿੰਦਗੀ ਰੋਲਤੀ ਕੰਜਰਾ। ਨਸ਼ਾ ਤਸਕਰ, ਨਸ਼ਾ ਤਸਕਰ। ਉਹ ਚਿੱਟੇ ਵਾਲੀ ਥਾਰ ਵਾਲੀ ਪਕੜੀ ਹੈ, ਉਹਦਾ ਨਾਂ 2022 ਦੀ ਰਹਿੰਦੀ ਹੈ। ਆ ਬਲਵਿੰਦਰ ਸਿੰਘ ਸੀਗਾ, ਬਲਵਿੰਦਰ ਸਿੰਘ ਸੋਨੂ ਆ ਸੀ, ਜਿਹੜੀ ਥਾਰ ਵਾਲੀ ਪਕੜੀ ਹੈ, ਉਹਦੇ ਨਾਲ 2022 ਦਾ ਰਹਿੰਦਾ ਆ। ਪਕੜਾ ਨੂੰ, ਪਕੜਾ, ਪਕੜਾ, ਪਕੜਾ ਨਸ਼ਾ ਤਸਕਰ ਨੂੰ। ਉਹ ਆਪ ਨਹੀਂ ਵਸੀ, ਲੋਕਾਂ ਦੇ 376 ਦੇ ਪਰਚੇ ਪਾਉਂਦੀ ਹੈ, ਕਦੀ ਚਿੱਟਾ ਵੇਚਦੀ ਹੈ। ਆ ਮੇਰੀ ਕੁੜੀ ਦੀ ਜ਼ਿੰਦਗੀ ਰੋਲਤੀ ਗੰਦੀ। ਪਕੜਾ ਇਹਨੂੰ, ਕਿਉਂ ਨਹੀਂ ਪਕੜਦੀ ਪੁਲਿਸ? ਪਕੜਾ, ਇਹ ਬਰਾਬਰ ਜ਼ਿੰਮੇਵਾਰ ਹੈ, ਬਰਾਬਰ ਜ਼ਿੰਮੇਵਾਰ ਹੈ। ਮੇਰੀ ਜ਼ਿੰਦਗੀ ਰੋਲਤੀ ਇਹ ਗੰਦੀ ਜਨਾਨੀ ਨੇ। ਪੁਲਿਸ ਦੀ ਆ ਰਿਹਾ, ਚਿੱਟਾ ਵੇਚਦੀ ਹੈ, ਚਿੱਟਾ ਸਪਲਾਈ ਕਰਦੀ ਸੀ। ਮੈਂ 2022 ਦੀ ਰੌਲਾ ਪਾਉਂਦੀ ਸੀ, 2022 ਦੀ ਰੌਲਾ ਪਾਉਂਦੀ ਸੀ। ਬੜਾ ਇਹਨੂੰ, ਬੜਾ ਬੜਾ ਨਹੀਂ ਸੁਣੀ ਨੀ ਮੇਰੀ ਕਿਸੇ ਨੇ। ਕਿਉਂ ਨਹੀਂ ਸੁਣੀ ਮੇਰੀ? ਕਾਹਦੇ ਵਾਸਤੇ ਨਹੀਂ ਸੁਣੀ? ਕਾਹਦੇ ਵਾਸਤੇ? 2022 ਦੀ ਰੌਲਾ ਪਾਉਂਦੀ ਸੀਗੀ, ਇਹ ਨਸ਼ਾ ਵੇਚਦੀ ਹੈ, ਇਹ ਦੋਨੋਂ ਨਸ਼ਾ ਵੇਚਦੇ ਆ। ਕਿਸੇ ਨੇ ਨਹੀਂ ਸੁਣੀ ਮੇਰੀ। ਕਿਉਂ ਨਹੀਂ ਸੁਣੀ? ਪੁਲਿਸ ਵਾਲੀ ਸੀ ਕਿੱਦਾਂ? ਪੁਲਿਸ ਵਾਲੀ ਤਾਂ ਆ ਕੁੱਤਾ ਬਾਹਰ ਫਿਰਦਾ। ਇਹ ਕਹਿੰਦੇ ਨੇ ਸਾਡਾ ਰਿਲੇਸ਼ਨ ਨਹੀਂਗਾ, ਝੂਠੇ ਐਲੀਗੇਸ਼ਨ ਲਾਉਂਦੀ ਹੈ। ਇੱਥੇ ਕੀ ਕਰਨਾ ਹੈ? ਇਹਦੀ ਮਾਂ ਸੀਗੀ ਜਿਹਦੇ ਪਿੱਛੇ ਆਇਆ, ਸਾਰਾ ਮੇਰਾ ਘਰ ਬਰਬਾਦ ਕਰਤਾ। ਪਕੜਦੇ ਕਿਉਂ ਨਹੀਂ ਹੈ? ਮਿਲੀ ਭਗਤ ਹੈ ਸਾਰਿਆਂ ਦੀ। ਮੈਂ ਪਹਿਲਾਂ ਵੀ ਕਿਹਾ ਸੀ ਮਿਲੀ ਭਗਤ ਹੈ, ਹੁਣ ਵੀ ਕਹਿੰਦੀ ਆ ਤੇ ਪ੍ਰਸ਼ਾਸਨ ਦੀ ਮਿਲੀ ਭਗਤ ਹੈ, ਮਿਲੀ ਭਗਤ। ਮੈਨੂੰ ਮੇਰੇ ਬੱਚਿਆਂ ਨੂੰ ਕੁਛ ਵੀ ਹੋ ਗਿਆ, ਜਿਹੜਾ ਜਿਹੜਾ ਮੈਂ ਅਧਿਕਾਰੀਆਂ ਦਾ ਨਾਮ ਲਿੱਤਾ ਸੀ, ਜ਼ਿੰਮੇਵਾਰ ਹੋਣ।
ਸੱਚੀਆਂ ਗੱਲਾਂ ਨਾ ਸੁਣੋ ਵੀਰ ਜੀ। ਇਸ ਲੇਡੀ ਦੇ ਸਰਸੇ ਕੋਰਟ ਦੇ ਵਿੱਚ 25 ਮੁਕੱਦਮੇ ਚੱਲ ਰਿਹਾ। SHO ਸਦਰ ਥਾਣਾ ਸੰਦੀਪ ਸਿੰਘ ਹੈ। ਤੁਸੀਂ ਜਾ ਕੇ, ਮੇਰੇ ਕੋਲ ਨੰਬਰ ਹੈ, ਮੈਂ ਤੁਹਾਨੂੰ ਨੰਬਰ ਦਿੰਨਾ, ਤੁਸੀਂ ਉੱਥੇ ਪਤਾ ਕਰਾਓ ਵੀ ਇਸ ਲੇਡੀ ਦਾ ਬੈਕਗ੍ਰਾਉਂਡ ਕੀ ਹੈ। ਇਹ ਉੱਥੇ ਧੰਦਾ ਕਰਦੇ ਰਹੇ ਆ। ਇਹਨਾਂ ਦਾ ਇੱਕ ਗਰੁੱਪ ਹੈ। ਬੰਦੇ ਦੀ ਬਲੂ ਆਡੀਓ ਵੀਡੀਓ, ਉਸ ਤੋਂ ਬਾਅਦ ਇਹ ਬਲੈਕਮੇਲ ਕਰਦੀ ਹੈ। ਇਹਦੇ ਤੁਸੀਂ ਸਰਸੇ ਕੋਰਟ 'ਤੇ ਜਾ ਕੇ ਪਤਾ ਕਰੋ, ਸਕੇ ਫਾਦਰ ਦੇ ਉੱਪਰ 376 ਦਾ ਮੁਕੱਦਮਾ।
ਇਹਦੇ ਤਿੰਨ ਪਿਤਾ ਨੇ, ਤਿੰਨਾਂ ਤੇ ਅਲੱਗ-ਅਲੱਗ ਬੰਦਿਆਂ ਤੇ 376 ਦੇ ਮੁਕੱਦਮੇ, 15 ਬੰਦਿਆਂ ਤੇ ਹੁਣ ਇਹਨਾਂ ਨੇ ਤਿੰਨ ਮਾਵਾਂ ਧੀਆਂ ਵੱਲੋਂ 376 ਦਾ ਮੁਕੱਦਮਾ ਹੈ। ਤਿੰਨ ਮੈਰਿਜ ਇਹਦੀ ਮਦਰ ਦੇ ਹੋਏ ਆ ਔਰ ਤਿੰਨ ਮੈਰਿਜ ਹੀ ਇਹਦੇ ਹੋਏ ਆ। ਇਹ ਅੱਗੇ ਨਹੀਂ ਦੱਸਦੀਆਂ ਸਾਡਾ ਬੈਕਗ੍ਰਾਉਂਡ ਕੀ ਹੈ ਤੇ ਕਿੱਥੇ ਆ।
ਅੱਜ ਵਾਲੀ ਘਟਨਾ ਬਾਰੇ ਦੱਸੋ ਅੱਜ।
ਅੱਜ ਜੀ ਮੈਂ ਦੱਸਦਾ ਜੀ, ਅੱਜ ਮੈਂ ਡੈਫੀਮੇਸ਼ਨ ਦਾ ਪਰਚਾ ਕਰਨ ਆਇਆ ਸੀਗਾ ਕੋਰਟ ਦੇ ਵਿੱਚ।
ਅੱਜ ਜਿਹੜੀ ਤੁਸੀਂ ਕੁੱਟਮਾਰ ਕੀਤੀ ਹੈ, ਕਹਿ ਰਹੇ ਆ ਉਹ।
ਮੇਰੇ ਵਕੀਲ ਸਾਹਿਬ ਨੇ, ਉਹਨਾਂ ਨੂੰ ਮੈਂ ਨਾਲ ਲੈ ਕੇ ਕੋਰਟ ਦੇ ਵਿੱਚ ਜਾ ਰਿਹਾ ਸੀ, ਜਿੱਥੇ ਕਿ ਇਹ ਲੇਡੀਜ਼ ਪਹਿਲਾਂ ਤਿਆਰੀ 'ਚ ਬੈਠੀ ਸੀਗੀ। ਕੱਲ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਜ਼ਿਆਦਾ ਬਕਵਾਸ ਕੀਤੀ, ਹਰ ਇੱਕ ਅਫਸਰ ਦਾ ਨਾਂ ਲਿਆ, ਆਈਜੀ, ਡੀਆਈਜੀ, ਐਸਐਸਪੀ, ਕਹਿੰਦੀ ਜਿਨ੍ਹਾਂ ਦੀਆਂ ਮੇਰੇ ਕੋਲ ਬਲੂ ਫਿਲਮ ਹੈ, ਮੈਂ ਇਹਨਾਂ ਨੂੰ ਚਿੱਟਾ ਨੰਗਾ ਕਰ ਦੂਗੀ। ਜਿੰਦੇ ਕਿ ਅਮਨਦੀਪ ਕੌਰ ਬਾਰੇ ਖਾਸ ਕਰਕੇ ਵੀ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਗਲਤ ਰਿਲੇਸ਼ਨ ਨੇ, ਜਦ ਕਿ ਇਹ ਲੇਡੀਜ਼ ਨੇ ਚਿੱਟੇ ਦੇ ਵਿੱਚ ਇਹਦੀ ਇਨਵੋਲਵਮੈਂਟ ਹੈ। ਇਸ ਲੇਡੀਜ਼ ਨੇ ਸਾਰਾ ਕਰਿਆ ਕਰਾਇਆ ਜਿਹੜਾ ਛੜਯੰਤਰ ਹੈ, ਠੀਕ ਹੈ ਜੀ, ਪ੍ਰਸ਼ਾਸਨ ਦੇ ਬੰਦਿਆਂ ਨਾਲ, ਆਪਦੇ ਪ੍ਰਾਈਵੇਟ ਦੇ ਬੰਦਿਆਂ ਨਾਲ ਬਣਾ ਕੇ ਜਿੰਨੀ ਕਹਾਣੀ ਰਚੀ ਗਈ ਹੈ, ਬਿਲਕੁਲ ਫੇਕ ਹੈ, ਜਿਹਦੇ ਪ੍ਰੂਫ ਮੈਂ ਰਿਟਨ ਦੇ ਵਿੱਚ, ਆਡੀਓ, ਵੀਡੀਓ ਜੋ ਇੱਕ ਪੈਨ ਡਰਾਈਵ 'ਚ ਆ, ਮੈਂ ਉਹ ਕੋਰਟ ਦੇ ਵਿੱਚ ਪੇਸ਼ ਕਰਨ ਆਇਆ ਸੀਗਾ, ਜਿੱਥੇ ਲੇਡੀਜ਼ ਬਿਲਕੁਲ ਪਹਿਲਾਂ ਤਿਆਰ ਬੈਠੀ ਸੀਗੀ, ਮੇਰੇ ਨਾਲ ਹੱਥੋਂ ਪਾਈ ਕੀਤੀ ਆ। ਮੈਂ ਪ੍ਰਸ਼ਾਸਨ ਨੂੰ ਮੰਗ ਕਰਨੀ ਚਾਹਣਾ,
ਨਹੀਂ, ਜਿਹੜਾ ਪਰਚਾ ਦਰਜ ਕੀਤਾ ਅਮਨਦੀਪ, ਉਹਨੂੰ ਕਿਵੇਂ ਦੇਖਦੇ ਹੋ?
ਉਹ ਉਹਦੇ ਬਾਰੇ ਉਹੀ ਦੇਣਗੇ ਜਾਣਕਾਰੀ, ਠੀਕ ਹੈ ਜੀ। ਜਿਹੜੇ ਪੁਖਤਾ ਪ੍ਰੂਫ ਹੈ, ਮੈਂ ਦੱਸਦਾ ਜੀ।
ਅੱਛਾ, ਨਹੀਂ, ਤੁਸੀਂ ਇਹ ਗੱਲ ਕਹਿ ਰਹੇ ਹੋ। ਹਾਂ।
ਇਹ ਲੇਡੀਜ਼ ਦੇ ਅਗੇਂਸਟ ਅੱਜ ਡੈਫੀਮੇਸ਼ਨ ਦਾ ਪਰਚਾ ਪਾਉਣ ਆਇਆ ਸੀਗਾ ਮੈਂ।
ਅੱਛਾ।
ਉਸ ਦਰਮਿਆਨ ਇਹ ਲੇਡੀਜ਼ ਆਪਣੇ ਆਪ 'ਚ ਇਹਦੇ ਮੇਰੇ ਵੱਲੋਂ ਪਹਿਲਾਂ ਦੇ ਤੇ ਦੋ ਪਰਚੇ ਹੋ ਚੁੱਕੇ ਆ ਜੀ।
ਠੀਕ ਹੈ।
ਠੀਕ ਹੈ, ਮੇਰੇ ਘਰ ਤੇ ਕਬਜ਼ਾ ਕਰਿਆ, ਮੈਂ ਦੱਸਦਾ, ਇੰਸਪੈਕਟਰ ਜੱਸੀ ਦੇ ਨਾਲ, ਉਹਦੀ ਹੈਲਪ ਨਾਲ ਮੇਰੇ ਘਰ ਤੇ ਕਬਜ਼ਾ ਕਰਿਆ ਗਿਆ, ਪ੍ਰਸ਼ਾਸਨ ਦੀ ਹੈਲਪ ਨਾਲ, ਡੀਐਸਪੀ ਸਿਟੀ 1 ਹਰਬੰਸ ਸਿੰਘ ਨਾਲ, ਉਹਨਾਂ ਦੇ ਸਰ ਪੇਸ਼ ਹੋ ਕੇ ਮੈਂ ਆਪਦੇ ਪ੍ਰੂਫ ਦੇ ਕੇ, ਪ੍ਰਾਪਰਟੀ ਦੇ ਐਵੀਡੈਂਸ ਦੇ ਕੇ ਇਹ ਲੇਡੀਜ਼ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ।
ਉਹ ਤੁਹਾਨੂੰ ਆਪਣਾ ਪਤਾ ਹੀ ਦੱਸਦੀ ਹੈ।
ਮੈਨੂੰ ਮੇਰਾ ਘਰ ਮਿਲਿਆ। ਹੁਣ ਇਹ ਲੇਡੀਜ਼ ਮੇਰੇ ਕੋਲੋਂ 20 ਲੱਖ ਦੀ ਡਿਮਾਂਡ ਕਰ ਰਹੀ ਹੈ।
ਅੱਛਾ।
ਠੀਕ ਹੈ ਜੀ, ਇਹਨੇ 25 ਬੰਦਿਆਂ ਤੋਂ ਪਹਿਲਾਂ ਬਲੈਕਮੇਲ ਕਰਕੇ, ਅੱਜ ਤੱਕ ਮੈਂ ਮੀਡੀਆ ਦੇ ਸਾਹਮਣੇ ਨਹੀਂ ਆਇਆ, 25 ਬੰਦਿਆਂ ਤੋਂ ਕਿਸੇ ਤੋਂ 25 ਲੱਖ, 20 ਲੱਖ, ਜਿਹਦੀ ਕਿ ਰਿਟਨ ਮੇਰੇ ਕੋਲ ਸਾਰੇ ਪ੍ਰੂਫ ਪਏ ਹੋਏ ਆ। ਇੱਕ ਐਡੀ ਫਾਈਲ ਹੈ ਜੀ ਮੇਰੇ ਕੋਲ। ਕਿਸੇ ਬੰਦੇ ਨੂੰ ਕੋਈ ਪ੍ਰੂਫ ਚਾਹੀਦਾ ਹੈ?
ਤੁਹਾਡਾ ਡਿਵੋਰਸ ਹੋ ਚੁੱਕਿਆ ਹੈ?
ਵੀਰ ਜੀ, ਮੇਰੀ ਮੈਰਿਜ ਹੋਊਗੀ, ਡਿਵੋਰਸ ਹੋਊਗਾ, ਉਹ ਮੇਰੇ ਵਕੀਲ ਸਾਹਿਬ, ਠੀਕ ਹੈ ਜੀ, ਮੈਂ ਆਪਦਾ ਇੱਕ ਇੱਕ ਪ੍ਰੂਫ ਤੁਹਾਨੂੰ, ਤੁਸੀਂ ਆ ਜਾਓ, ਮੈਂ ਦੇ ਦੂੰਗਾ ਜੀ।
ਇੱਕ ਤੁਹਾਡੀ ਜਿਹੜਾ ਪਰਚਾ ਹੋਇਆ ਅਮਨਦੀਪ ਤੇ, ਉਹਦੇ 'ਚ ਤੁਹਾਡੀ ਇਨਵੋਲਵਮੈਂਟ ਇਹ ਕਹਿ ਰਹੀ ਆ।
ਮੇਰੀ ਕਿੱਥੇ ਇਨਵੋਲਵਮੈਂਟ ਹੈ ਜੀ ਪਰਚੇ 'ਚ?
ਨਹੀਂ, ਇਹ ਕਹਿ ਰਹੀ।
ਮੇਰਾ ਨਾਂ, ਇਹ ਤਾਂ ਬਹੁਤ ਕੁਝ ਕਹਿ ਰਹੇ ਜੀ, ਇਹਦਾ ਐਸਐਸਪੀ ਨੂੰ ਕਹਿ ਰਹੇ ਉਹਦੀ ਮੇਰੇ ਕੋਲ ਉਹਦੀ ਜਿਹੜੇ ਨੰਗਿਆਂ ਦੀਆਂ ਤਸਵੀਰਾਂ ਨੇ, ਆਈਜੀ ਦੀਆਂ ਨੇ, ਠੀਕ ਹੈ ਜੀ। ਫਿਰ ਕਿੱਧਰ ਗਿਆ ਪ੍ਰਸ਼ਾਸਨ? ਇਸ ਲੇਡੀਜ਼ ਦੀ ਐਡੀ ਲਗਾਮ ਖੋਲ ਰੱਖੀ ਆ। ਇਸ ਲੇਡੀਜ਼ ਨੇ ਤਿੰਨ ਦਫਾ ਫਰਨੈਲ ਪੀ ਕੇ, ਜਦ ਕਿ ਇਹਨੂੰ ਪਤਾ ਹੈ ਵੀ ਫਰਨੈਲ ਨਾਲ ਬੰਦਾ ਨਹੀਂ ਮਰਦਾ, ਇਸ ਲੇਡੀਜ਼ ਨੇ ਇੱਥੇ ਡਰਾਮਾ ਖੇਡਿਆ ਅੱਜ ਤੋਂ ਸਾਲ ਪਹਿਲਾਂ, 2 ਸਾਲ ਪਹਿਲਾਂ, ਠੀਕ ਹੈ ਜੀ। 498 ਦਾ ਪਰਚਾ ਦਰਜ ਕਰਾਇਆ ਗਿਆ, 20 ਲੱਖ ਦੀ ਮੇਰੇ ਤੋਂ ਡਿਮਾਂਡ ਕਰੀ ਗਈ। ਮੈਂ ਆਪਦਾ ਕੋਰਟ ਕੇਸ ਲੜ ਰਿਹਾ ਜੀ। ਇਹਦਾ ਕੇਸ ਇੱਕ ਤਰਫਾ ਹੋ ਗਿਆ, ਇਹ ਇੱਥੇ ਆ ਨਹੀਂ ਰਹੀ, ਮੇਰੇ ਵੱਲੋਂ ਚੋਰੀ ਦਾ ਪਰਚਾ ਦਰਜ ਹੋ ਗਿਆ। ਇਸ ਲੇਡੀਜ਼ ਨੇ ਤੁਹਾਡੇ ਮਾਧਿਅਮ ਰਾਹੀਂ ਬਲੈਕਮੇਲ ਕਰਦੀ ਹੈ, ਫਿਰ ਜਦੋਂ ਪੈਸੇ ਲੈਂਦੇ ਆ ਉਦੋਂ ਮੀਡੀਆ 'ਚ ਨਹੀਂ ਦੱਸਦੀ।